ਮੋਗਾ ਬਰਨਾਲਾ ਨੈਸ਼ਨਲ ਹਾਈਵੇ ਨੂੰ ਲੈ ਕੇ ਜਿਹੜੀਆਂ ਬੇਨਿਯਮੀਆਂ ਸਾਹਮਣੇ ਆਈਆਂ ਸਨ, ਉਸ ਨੂੰ ਲੈ ਕੇ ਹੁਣ ਸਰਕਾਰ ਦੇ ਅਧਿਕਾਰੀਆਂ ਵੱਲੋਂ 2 ਤਹਿਸੀਲਦਾਰਾਂ ਖਿਲਾਫ ਵੀ ਚਾਰਜਸ਼ੀਟ ਦਾਖਲ ਕੀਤੀ ਗਈ ਹੈ। ਇਸ ਤੋਂ ਪਹਿਲਾਂ 4 ਦਿਨ ਪਹਿਲਾਂ ਵੀ ਅਸੀਂ ਖਬਰ ਸਾਂਝੀ ਕੀਤੀ ਸੀ ਰਿਪੋਰਟਾਂ ਦੇ ਆਧਾਰ ਦੇ ਉੱਤੇ ਕਿ ਇੱਕ ADC rank ਦੇ ਅਧਿਕਾਰੀ ਨੂੰ ਇਸ ਮਾਮਲੇ ਵਿੱਚ ਚਾਰਜਸ਼ੀਟ ਕੀਤਾ ਗਿਆ। ਹਾਲਾਂਕਿ ਉਸ ਤੋਂ ਬਾਅਦ ਉਸ ਦਾ ਇਹ ਵੀ ਕਹਿਣਾ ਸੀ, ਉਸਨੇ ਦੋਸ਼ ਲਾਇਆ ਕਿ ਸੀਨੀਅਰ ਇੱਕ IAS ਅਧਿਕਾਰੀ ਜਾਣਬੁੱਝ ਕੇ ਇੱਕ ਸਾਜ਼ਿਸ਼ ਦੇ ਤਹਿਤ ਉਹਨਾਂ ਖਿਲਾਫ ਇਹ ਕਾਰਵਾਈ ਕਰ ਰਹੇ ਨੇ। ਇਹ ADC ਦਾ ਬਿਆਨ ਛਪਿਆ ਸੀ। ਪਰ ਹੁਣ ਨਵੀਂ ਗੱਲ ਸਾਹਮਣੇ ਆਈ ਹੈ ਕਿ ਉਸ ADC ਤੋਂ ਬਾਅਦ ਜਿਹੜੇ ਕਿ ਉਸ ਵੇਲੇ ਤਤਕਾਲੀ SDM ਸਨ ਇਸ ਅਧਿਕਾਰ ਖੇਤਰ ਦੇ ਅੰਦਰ ਜਦੋਂ ਜ਼ਮੀਨ ਐਕੁਵਾਇਰ ਕੀਤੀ ਗਈ, ਉਹਨਾਂ ਵਿੱਚੋਂ ਜਿਸ ਕਿਸਾਨ ਦੀ ਜ਼ਮੀਨ ਸੀ, ਇੱਕ ਕਿਸਾਨ ਨੇ ਹਾਈ ਕੋਰਟ ਤੱਕ ਪਹੁੰਚ ਕੀਤੀ ਸੀ। ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਹੀ ਸਰਕਾਰ ਹਰਕਤ ਵਿੱਚ ਆਈ ਹੈ ਤੇ ਹੁਣ ਸੰਬੰਧਿਤ ਅਧਿਕਾਰੀਆਂ ਦੇ ਖਿਲਾਫ ਚਾਰਜਸ਼ੀਟ ਦਾਖਲ ਕੀਤੀ ਜਾ ਰਹੀ ਹੈ, ਉਹਨਾਂ ਨੂੰ ਕਟਹਿਰੇ 'ਚ ਖੜਾ ਕੀਤਾ ਜਾ ਰਿਹਾ ਹੈ। ਪਹਿਲਾਂ ADC rank ਦੇ ਅਧਿਕਾਰੀ ਨੂੰ ਚਾਰਜਸ਼ੀਟ ਦਾਖਲ ਕੀਤੀ ਗਈ, ਜਿਸ ਨੇ ਉਲਟਾ ਦੋਸ਼ ਲਾਇਆ ਕਿ IAS ਅਧਿਕਾਰੀ ਇੱਕ ਸਾਜ਼ਿਸ਼ ਦੇ ਤਹਿਤ ਕਾਰਵਾਈ ਕਰ ਰਹੇ ਨੇ, ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਬੇਨਿਯਮੀ ਨਹੀਂ ਕੀਤੀ ਔਰ ਜਿਹੜੀ ਅਵਾਰਡ ਮਨੀ ਸੀ ਉਸ ਦੀ ਦੁਰਵਰਤੋਂ ਨਹੀਂ ਹੋਈ ਹੈ ਔਰ ਜਿਹੜੀ CLU ਦੀ ਮਨਜ਼ੂਰੀ ਦੇਣੀ ਹੁੰਦੀ ਹੈ ਉਹ SDM ਦੇ ਹੱਥ ਵਿੱਚ ਨਹੀਂ ਹੁੰਦਾ। ਇਹ ADC ਦਾ ਕਹਿਣਾ ਹੈ, ਜਿਹੜੇ ਕਿ ਉਸ ਵੇਲੇ SDM ਸਨ। ਉਸ ਬਾਰੇ ਵੀ ਗੱਲ ਕਰਾਂਗੇ ਕਿ ਉਹਨਾਂ ਨੇ ਹੁਣ ਦੁਬਾਰਾ ਪੱਖ ਕੀ ਦਿੱਤਾ ਹੈ। ਪਰ 2 ਤਹਿਸੀਲਦਾਰ ਕਿਹੜੇ ਨੇ, ਉਸ ਦੇ ਖਿਲਾਫ FCR Anurag Verma ਨੇ ਚਾਰਜਸ਼ੀਟ ਜਿਨ੍ਹਾਂ ਖਿਲਾਫ ਦਾਖਲ ਕੀਤੀ ਹੈ, ਉਸ ਵਿੱਚ 2 ਤਹਿਸੀਲਦਾਰ ਨੇ, ਜਿਸ ਵਿੱਚ ਇੱਕ ਤਹਿਸੀਲਦਾਰ ਮਨਿੰਦਰ ਸਿੰਘ ਨੇ ਤੇ ਇੱਕ ਨਾਇਬ ਤਹਿਸੀਲਦਾਰ ਗੁਰਦੀਪ ਸਿੰਘ ਨੇ, ਜਿਨ੍ਹਾਂ ਉੱਤੇ ਦੋਸ਼ ਨੇ ਕਿ ਉਹਨਾਂ ਨੇ ਬੇਨਿਯਮੀਆਂ ਕੀਤੀਆਂ। ਉਹਨਾਂ ਨੇ ਜਿਹੜੀ ਰਿਕਾਰਡ ਸੀ, ਪੇਪਰ ਵਰਕ ਹੈ, ਉਸ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਬੇਨਿਯਮੀਆਂ ਸਾਹਮਣੇ ਆਈਆਂ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹਿੰਦੁਸਤਾਨ ਟਾਈਮਜ਼ ਦੀ ਰਿਪੋਰਟ ਦੱਸਦੀ ਹੈ ਕਿ ਕਿਵੇਂ ਸਰਕਾਰ ਨੇ ਹੁਣ 2 ਤਹਿਸੀਲਦਾਰਾਂ ਦੇ ਖਿਲਾਫ ਵੀ ਚਾਰਜਸ਼ੀਟ ਦਾਖਲ ਕੀਤੀ। ਦਰਅਸਲ ਇਹ ਮਾਮਲਾ 3.7 ਕਰੋੜ ਰੁਪਏ ਦੀ ਰਾਸ਼ੀ ਦਾ ਕੰਪਨਸੇਸ਼ਨ ਦਾ, ਜਿਹੜੀ ਕਿ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਨੂੰ ਲੈ ਕੇ ਮੋਗੇ ਦੇ ਵਿੱਚ ਇਸ ਨੂੰ ਰੈਗੂਲੇਸ਼ਨ ਕੀਤਾ ਜਾਣਾ ਸੀ। ਪੰਜਾਬ ਗਵਰਨਮੈਂਟ ਨੇ ਹੁਣ 2 ਤਹਿਸੀਲਦਾਰਾਂ ਨੂੰ ਹੀ ਚਾਰਜਸ਼ੀਟ ਕੀਤਾ। ਦਰਅਸਲ ਇਹ ਐਕਸ਼ਨ ਉਦੋਂ ਹੋਂਦ ਵਿੱਚ ਆਇਆ ਕੁਝ ਦਿਨ ਪਹਿਲਾਂ ਹੀ, 4-5 ਦਿਨ ਪਹਿਲਾਂ ਹੀ ਇੱਕ ADC rank ਦੇ ਅਧਿਕਾਰੀ ਨੇ, ਜਿਹੜੇ ਐਡੀਸ਼ਨਲ ਡਿਪਟੀ ਕਮਿਸ਼ਨਰ 2014 ਬੈਚ ਦੇ PCS ਅਧਿਕਾਰੀ ਚਰਮਿਤਾ ਸ਼ੇਖਰ, ਉਹਨਾਂ ਨੂੰ ਇਸ ਮਾਮਲੇ ਵਿੱਚ ਚਾਰਜਸ਼ੀਟ ਦਾਖਲ ਜਿਹੜੀ ਉਹਨਾਂ ਦੇ ਖਿਲਾਫ ਕੀਤੀ ਗਈ ਸੀ। ਉਸ ਤੋਂ ਬਾਅਦ ਚਾਰਜਸ਼ੀਟ ਦੇ ਮੁਤਾਬਕ ਹੁਣ FCR ਜਿਹੜੇ ਅਫਸਰ ਨੇ ਅਨੁਰਾਗ ਵਰਮਾ, ਉਹਨਾਂ ਨੇ 2 ਤਹਿਸੀਲਦਾਰਾਂ ਦੇ ਖਿਲਾਫ ਵੀ ਚਾਰਜਸ਼ੀਟ ਆ ਜਿਹੜੀ ਉਹ ਦਾਖਲ ਕੀਤੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਇਹ ਵੀ ਕਿਹਾ ਗਿਆ ਕਿ PWD ਸਕੱਤਰ ਨੇ ਜਿਹੜੇ ਰਵੀ ਭਗਤ, ਉਹਨਾਂ ਦੀ ਰਿਕੁਐਸਟ ਦੇ ਉੱਤੇ ਹੀ FCR ਨੇ ਫਿਰੋਜ਼ਪੁਰ ਦੇ DC ਅਤੇ ਲੁਧਿਆਣਾ ਜ਼ਿਲ੍ਹਾ ਮਾਲ ਅਧਿਕਾਰੀ ਦੀ ਨਿਗਰਾਨੀ ਹੇਠ ਵਿਵਾਦਤ ਜ਼ਮੀਨ ਦੀ ਨਵੀਂ ਹੱਦਬੰਦੀ ਦਾ ਹੁਕਮ ਵੀ ਦਿੱਤਾ ਹੈ। ਇਸ ਦੇ ਵਿੱਚ ਪੂਰੇ ਸ਼ੱਕ ਦੇ ਆਧਾਰ ਦੇ ਉੱਤੇ ਮੋਗਾ ਦੇ ਸੀਨੀਅਰ ਅਧਿਕਾਰੀ ਕਥਿਤ ਬੇਨਿਯਮੀਆਂ ਵਿੱਚ ਸ਼ਾਮਲ ਹੋ ਸਕਦੇ ਨੇ। ਇਸ ਤਰ੍ਹਾਂ ਇਸ ਮਾਮਲੇ ਨੂੰ ਸੀਨੀਅਰ ਅਧਿਕਾਰੀਆਂ ਵੱਲੋਂ ਦੇਖਿਆ ਜਾ ਰਿਹਾ ਹੈ। ਇਹ ਵਿਵਾਦਤ ਮਾਮਲਾ ਧਰਮਕੋਟ ਸ਼ਾਹਕੋਟ ਜਿਹੜਾ ਸੜਕ ਦੇ ਨਾਲ ਸਥਿਤ ਜ਼ਮੀਨ ਦੇ ਆਲੇ ਦੁਆਲੇ ਕੇਂਦਰਿਤ ਹੈ, ਜਿਸ ਨੂੰ ਅਸਲ ਵਿੱਚ 1963 ਵਿੱਚ PWD Firozpur ਦੁਆਰਾ ਸੜਕ ਨਿਰਮਾਣ ਲਈ ਪ੍ਰਾਪਤ ਕੀਤਾ ਗਿਆ ਸੀ। ਵਿੱਤੀ ਕਮਿਸ਼ਨ ਦੇ ਮੁਤਾਬਕ ਇਹ ਵੀ ਕਿਹਾ ਗਿਆ ਕਿ ਜਿਹੜੇ ਡਿਪਟੀ ਕਮਿਸ਼ਨਰ ਦੇ ਅਧੀਨ ਨਵੀਂ ਜ਼ਮੀਨ, ਵਿਵਾਦਤ ਜ਼ਮੀਨ ਹੈ, ਉਸ ਦੀ ਜਿਹੜੀ ਹੈ ਦੁਬਾਰਾ ਤੋਂ ਆਦੇਸ਼ ਦਿੱਤਾ ਗਿਆ ਕਿ ਉਸ ਹਿਸਾਬ ਦੇ ਨਾਲ ਉਸ ਦੀ ਵੰਡ ਕੀਤੀ ਜਾਵੇ। ਇਸ ਜ਼ਮੀਨ ਦੇ ਵਿੱਚ 5 ਦਹਾਕਿਆਂ ਤੋਂ ਵੱਧ ਸਮੇਂ ਤੋਂ ਜਨਤਕ ਉਦੇਸ਼ਾਂ ਲਈ ਨਿਰੰਤਰ ਵਰਤੋਂ ਵਿੱਚ ਹੋਣ ਦੇ ਬਾਵਜੂਦ ਵਪਾਰਕ ਉਦੇਸ਼ਾਂ ਲਈ ਜ਼ਮੀਨ ਦੀ ਵਰਤੋਂ ਦੀ ਜਿਹੜੀ ਤਬਦੀਲੀ ਹੁੰਦੀ ਹੈ, ਜਿਸ ਨੂੰ CLU ਕਿਹਾ ਜਾਂਦਾ, ਉਸ ਦੀ ਪ੍ਰਵਾਨਗੀ ਦਿੱਤੀ ਗਈ ਸੀ। ਇਸ ਪ੍ਰਵਾਨਗੀ ਨਾਲ ਜ਼ਮੀਨ ਨੂੰ ਗੈਰ ਖੇਤੀਬਾੜੀ ਵਰਤੋਂ ਲਈ ਦੁਬਾਰਾ ਜਿਹੜਾ ਇਜਾਜ਼ਤ ਮਿਲ ਗਈ ਸੀ, ਭਾਵੇਂ 50 ਸਾਲ ਤੋਂ ਵੱਧ ਸਮੇਂ ਤੋਂ ਇੱਕ ਸੜਕ ਦਾ ਹਿੱਸਾ ਬਣੀ ਹੋਈ ਸੀ। ਇਹ ਜ਼ਮੀਨ, ਜੋ ਕਿ ਨੈਸ਼ਨਲ ਹਾਈਵੇ 703 ਪ੍ਰੋਜੈਕਟ ਦਾ ਹਿੱਸਾ ਬਣੀ ਸੀ, ਨੂੰ ਪਹਿਲਾਂ National Highway Authority of India ਨੂੰ ਤਬਦੀਲ ਕਰ ਦਿੱਤਾ ਗਿਆ ਸੀ। ਨੈਸ਼ਨਲ ਹਾਈਵੇ ਐਕਟ 1956 ਦੇ ਤਹਿਤ 2014 ਦੇ ਪ੍ਰੋਜੈਕਟ ਦੌਰਾਨ ਜ਼ਮੀਨ ਨੂੰ ਮੁੜ ਐਕਵਾਇਰ ਕੀਤਾ ਗਿਆ ਸੀ। ਇਸ ਤਰੀਕੇ ਦੇ ਨਾਲ ਇਸ ਸਾਰੇ ਮਾਮਲੇ ਵਿੱਚ 2019 ਦਾ ਜਿਹੜਾ ਮੁਆਵਜ਼ਾ 3.7 ਕਰੋੜ ਰੁਪਈਆ ਬਣਦਾ, ਉਸ ਦੇ ਦਾਅਵੇ ਤੇ ਆਧਾਰਿਤ ਇਸ ਜ਼ਮੀਨ ਨੂੰ ਨਵੇਂ ਤੌਰ ਦੇ ਉੱਤੇ ਐਕਵਾਇਰ ਕੀਤਾ ਗਿਆ, ਭਾਵੇਂ ਕਿ ਜ਼ਮੀਨ 1963 ਤੋਂ ਹੀ ਵਰਤੋਂ ਦੇ ਵਿੱਚ ਆ ਰਹੀ ਸੀ। ਮੁਆਵਜ਼ਾ ਅਸਲ ਪ੍ਰਾਪਤੀ ਰਿਕਾਰਡਾਂ ਦੀ ਪੁਸ਼ਟੀ ਕੀਤੇ ਬਿਨਾਂ ਦਿੱਤਾ ਗਿਆ, ਇਹ ਦੋਸ਼ ਨੇ। ਇਹ ਬੇਨਿਯਮੀਆਂ ਉਦੋਂ ਸਾਹਮਣੇ ਆਈਆਂ ਨੇ ਜਦੋਂ ਅਵਾਰਡ ਮਨੀ ਪ੍ਰਾਪਤਕਰਤਾ ਜਿਹੜੇ ਨੇ, ਜ਼ਮੀਨ ਐਕਵਾਇਰ ਜਿਨ੍ਹਾਂ ਦੀ ਕੀਤੀ ਗਈ, ਉਹਨਾਂ ਵਿੱਚੋਂ ਮੰਗ ਕੀਤੀ ਗਈ, ਪੰਜਾਬ ਤੇ ਹਰਿਆਣਾ ਹਾਈ ਕੋਰਟ ਤੱਕ ਪਹੁੰਚ ਕੀਤੀ ਗਈ। ਜਸਵਿੰਦਰ ਸਿੰਘ ਨੇ ਉਹਨਾਂ ਦਾ ਨਾਮ ਪਾਇਆ ਗਿਆ ਕਿ 1963 ਦੇ ਮਹੱਤਵਪੂਰਨ ਰਿਕਾਰਡ ਹੀ ਗਾਇਬ ਹੋ ਚੁੱਕੇ ਸਨ, ਜਿਸ ਨਾਲ ਦਾਅਵਿਆਂ ਦੀ ਜਿਹੜੀ ਵੈਲਿਡਿਟੀ ਹੈ ਉਸ ਦੇ ਬਾਅਦ ਸ਼ੱਕੀ ਮਾਮਲਾ ਬਣ ਗਿਆ, ਜਿਸ ਦੇ ਕਰਕੇ ਹੁਣ ਇੱਥੋਂ ਤੱਕ ਪਹੁੰਚਿਆ ਕਿ ਹੁਣ 2 ਤਹਿਸੀਲਦਾਰਾਂ ਨੂੰ ਵੀ ਚਾਰਜਸ਼ੀਟ ਕੀਤਾ ਗਿਆ। ਦਰਅਸਲ ਜਿਹੜਾ ਬਿਨੇਕਾਰ ਹੈ, ਜਿਸ ਨੇ ਹਾਈ ਕੋਰਟ ਤੱਕ ਪਹੁੰਚ ਕੀਤੀ, ਜਸਵਿੰਦਰ ਸਿੰਘ ਦੁਆਰਾ ਮੰਗੇ ਗਏ ਅਨੁਸਾਰ ਜ਼ਮੀਨ ਦੀ ਵੰਡ ਕਰਦੇ ਸਮੇਂ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਗਈ, ਤੱਥਾਂ ਨੂੰ ਛੁਪਾਇਆ ਗਿਆ ਔਰ ਇੱਕ ਰਾਸ਼ਟਰੀ ਰਾਜਮਾਰਗ ਜ਼ਮੀਨ ਵਿੱਚੋਂ ਲੰਘਦਾ ਸੀ, ਤੁਸੀਂ ਨਿੱਜੀ ਵਿਅਕਤੀਆਂ ਨੂੰ ਉਸ ਜ਼ਮੀਨ ਦੇ ਮਾਲਕ ਵਜੋਂ ਦਿਖਾਇਆ। ਇਹ ਸਾਰੀਆਂ ਗੱਲਾਂ ਉਸ ਵੱਲੋਂ ਵੀ ਆਖੀਆਂ ਗਈਆਂ ਨੇ। ਹੁਣ ਗੁਰਜਿੰਦਰ ਸਿੰਘ ਜਿਹੜੇ DRO ਨੇ ਲੁਧਿਆਣਾ ਨੂੰ ਲੋੜੀਂਦੀ ਹੱਦਬੰਦੀ ਕਰਨ ਲਈ ਨਿਯੁਕਤ ਕੀਤਾ ਗਿਆ ਔਰ ਇਹ ਪ੍ਰੈਕਟਿਸ ਹੈ ਜਿਹੜੀ ਉਹ ਵਿਜੀਲੈਂਸ ਬਿਊਰੋ ਸਕੱਤਰ PWD NHAI ਦੇ ਨਾਮਜ਼ਦ ਵਿਅਕਤੀਆਂ ਦੀ ਮੌਜੂਦਗੀ ਵਿੱਚ ਉਹ ਕਰਨਗੇ। ਹੁਣ ਕਈ ਅਧਿਕਾਰੀ ਉਸ ਦੇ ਉੱਤੇ ਲਗਾ ਦਿੱਤੇ ਗਏ ਨੇ ਜਿਹੜੇ ਕਿ ਚੈੱਕ ਐਂਡ ਬੈਲੈਂਸ ਰੱਖਣਗੇ। ਹੁਣ ਹੱਦਬੰਦੀ ਫਿਰੋਜ਼ਪੁਰ DC Deepshikha Sharma ਦੀ ਨਿਗਰਾਨੀ ਹੇਠ ਕੀਤੀ ਜਾਵੇਗੀ। ਇਹ FCR ਦੇ ਹੁਕਮ ਆ ਜਿਹੜੇ ਉਹ ਆਏ ਨੇ। FCR ਕੌਣ ਨੇ? ਅਨੁਰਾਗ ਵਰਮਾ IAS ਅਧਿਕਾਰੀ। ਹੁਣ ਮਾਮਲੇ ਤੋਂ ਜਾਣੂ ਲੋਕਾਂ ਦੇ ਅਨੁਸਾਰ ਚਾਰਜਸ਼ੀਟ ਕੀਤੇ ਗਏ ਤਹਿਸੀਲਦਾਰ ਇਹਨਾਂ ਵਿਵਾਦਤ ਰਿਕਾਰਡਾਂ ਦੀ ਤਿਆਰੀ ਦੇ ਵਿੱਚ ਤਸਦੀਕ ਵਿੱਚ ਸਿੱਧੇ ਤੌਰ ਦੇ ਉੱਤੇ ਸ਼ਾਮਲ ਸਨ। ਇਹ ਗੱਲਾਂ ਹੁਣ ਲਿਖੀਆਂ ਗਈਆਂ ਨੇ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੌਣ ਦੋਸ਼ੀ ਪਾਇਆ ਜਾਂਦਾ ਹੈ। ਹਾਲਾਂਕਿ ਸਾਰੇ ਮਾਮਲੇ ਦੇ ਵਿੱਚ ਜੋ ਹਿੰਦੁਸਤਾਨ ਟਾਈਮਜ਼ ਨੂੰ ਬਿਆਨ ਦਿੱਤਾ ADC ਨੇ, ਚਰੁਮਿਤਾ ਸ਼ੇਖਰ ਨੇ, PCS ਅਧਿਕਾਰੀ, ਉਹਨਾਂ ਨੇ ਕਿਹਾ ਕਿ ਆਪਣੇ ਵੱਲੋਂ ਉਸਨੇ ਕਦੇ ਵੀ CLU ਨਹੀਂ ਦਿੱਤਾ। CLU ਜਾਰੀ ਕਰਨ ਦਾ ਮਨਜ਼ੂਰੀ ਦੇਣ ਦੇ ਵਿੱਚ SDM ਦੀ ਕੋਈ ਭੂਮਿਕਾ ਹੀ ਨਹੀਂ ਹੁੰਦੀ, ਕਿਉਂਕਿ ਹੁਣ ਉਹ ADC ਨੇ ਪਰ ਉਦੋਂ SDM ਸਨ। ਇਹ ਗਲਾਡਾ ਦੁਆਰਾ ਦਿੱਤਾ ਗਿਆ ਸੀ, ਜਿਹੜੀ ਮਨਜ਼ੂਰੀ ਦਿੱਤੀ ਗਈ ਸੀ। ਉਸਨੇ ਇਹ ਵੀ ਆਖਿਆ ਕਿ ਇਹ ਅਵਾਰਡ ਮਨੀ ਦੀ ਰਕਮ ਹੈ ਜਾਰੀ ਹੀ ਨਹੀਂ ਕੀਤੀ ਗਈ ਔਰ ਇਹ ਅਵਾਰਡ ਮਨੀ ਸੜਕ ਆਵਾਜਾਈ ਤੇ ਰਾਜਮਾਰਗ ਮੰਤਰਾਲੇ ਦੁਆਰਾ ਕਦੇ ਵੀ ਮਨਜ਼ੂਰ ਨਹੀਂ ਦਿੱਤੀ ਗਈ ਜਿਵੇਂ ਕਿ ਲੋੜ ਸੀ। NHAI ਨੇ ਮੁਆਵਜ਼ਾ ਰਾਸ਼ੀ ਜਮ੍ਹਾਂ ਕਰਵਾ ਦਿੱਤੀ ਸੀ, ਜੋ ਕਿ SDM ਦੇ ਖਾਤੇ ਵਿੱਚ ਅਜੇ ਵੀ ਉਸੇ ਤਰ੍ਹਾਂ ਮੌਜੂਦ ਹੈ, ਉਸ ਨੂੰ ਨਹੀਂ ਛੂਹਿਆ ਗਿਆ। ਇਹ ਦਾਅਵਾ ਕੀਤਾ ਗਿਆ ADC ਚਰਮੁਤਾ ਵੱਲੋਂ। ਪਰ ਹੁਣ 2 ਤਹਿਸੀਲਦਾਰ, ਜਿਸ ਦੇ ਵਿੱਚ ਇੱਕ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਹੈ, ਉਹਨਾਂ ਨੂੰ ਚਾਰਜਸ਼ੀਟ ਕੀਤਾ ਗਿਆ ਤੇ ਨਿਗਰਾਨੀ ਹੁਣ ਕਰਨਗੇ ਜ਼ਮੀਨ ਦੀ ਐਕਵਾਇਰ ਕਰਨ ਦੇ ਸਾਰੇ ਮਾਮਲੇ ਦੀ ਫਿਰੋਜ਼ਪੁਰ DC ਦੀਪ ਸ਼ਿਖਾ। ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਇਸ ਬਾਬਤ ਹੋਰ ਕੀ ਕੁਝ ਸਾਹਮਣੇ ਆਉਂਦਾ ਹੈ। ਜਦੋਂ 4 ਦਿਨ ਪਹਿਲਾਂ ਇਹ ਮਾਮਲਾ ਸਾਹਮਣੇ ਆਇਆ ਸੀ ਤਾਂ ਉਦੋਂ ADC ਨੇ ਤੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਇੱਕ IAS ਅਧਿਕਾਰੀ ਇੱਕ ਸਾਜ਼ਿਸ਼ ਦੇ ਤਹਿਤ ਜਿਹੜੀ ਇਹ ਕਾਰਵਾਈ ਕਰ ਰਹੇ ਨੇ, ਇਸ ਦੇ ਵਿੱਚ ਉਹਨਾਂ ਦਾ ਕੋਈ ਕਸੂਰ ਨਹੀਂ ਹੈ। ਇਹ ਦਾਅਵਾ ਕੀਤਾ ਗਿਆ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਦਾ ਕਸੂਰ ਨਿਕਲਦਾ ਹੈ ਤੇ ਕੌਣ ਕਾਨੂੰਨੀ ਤੌਰ ਦੇ ਉੱਤੇ ਰਾਹਤ ਪ੍ਰਾਪਤ ਕਰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।